ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਸਮੂਹ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਪੰਜਾਬ ਸਰਕਾਰ ਨੇ, ਝਾੜੂ ਦੀ ਸਰਕਾਰ ਨੇ ਇੱਕ ਲੈਂਡ ਪੂਲਿੰਗ ਨੀਤੀ ਦੇ ਨਾਂ ਤੇ ਇੱਕ ਲੈਂਡ ਗ੍ਰੈਬਿੰਗ ਨੀਤੀ ਲਿਆਂਦੀ ਹੈ, ਜਿਹੜੀ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ ਬੇਘਰ ਕਰਨ ਦੀ, ਉਜਾੜਨ ਦੀ ਨੀਤੀ ਹੈ ਤੇ ਪੰਜਾਬ ਨੂੰ ਲੁੱਟਣ ਦੀ ਨੀਤੀ ਹੈ। ਹ- ਇਸ ਤੋਂ ਪਹਿਲਾਂ ਵੀ ਪੰਜਾਬ ਦੀ ਸਰਕਾਰ, ਝਾੜੂ ਦੀ ਸਰਕਾਰ ਦੋਵੇਂ ਹੱਥਾਂ ਦੇ ਨਾਲ ਪੰਜਾਬ ਨੂੰ ਲੁੱਟ ਰਹੀ ਸੀਗੀ। ਲੱਖਾਂ ਕਰੋੜ ਰੁਪਇਆ ਪੰਜਾਬ ਦੇ ਸਿਰ ਕਰਜ਼ਾ ਚੜ੍ਹਾਤਾ ਇਹਨਾਂ ਨੇ, ਸਾਰਾ ਪੈਸਾ ਦਿੱਲੀ ਨੂੰ ਲੁਟਾਤਾ, ਪਰ ਰਹਿੰਦੀ ਖੂੰਹਦੀ ਕਸਰ ਜਿਹੜੀ ਇਹਨਾਂ ਨੇ ਹੁਣ ਆ ਅਖੀਰ ਤੇ ਆ ਕੇ ਕੱਢਤੀ ਕਿ ਹੁਣ ਇਹ ਪੰਜਾਬ ਦੀਆਂ ਜ਼ਮੀਨਾਂ ਨੂੰ ਪੈ ਗਏ। ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਪੰਜਾਬ ਦੇ ਲੋਕਾਂ ਨੂੰ ਤਕੜੇ ਹੋ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਲੈਂਡ ਗ੍ਰੈਬਿੰਗ ਦੀ ਜਿਹੜੀ ਨੀਤੀ ਹੈ, ਇਹਦੇ ਖਿਲਾਫ ਮੋਰਚਾ ਲਾਇਆ ਜਾ ਰਿਹਾ ਇੱਕ ਸਤੰਬਰ ਤੋਂ, ਜਿਹਦੇ ਵਿੱਚ ਮੈਂ ਖਾਸ ਕਰਕੇ ਜਿਹੜੀਆਂ ਪੰਜਾਬ ਦੀਆਂ ਔਰਤਾਂ, ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਓ, ਇਸ ਨੀਤੀ ਨੂੰ ਆਪਾਂ ਭਾਂਜ ਦਈਏ, ਇਸ ਮੋਰਚੇ ਦੇ ਵਿੱਚ ਤੁਸੀਂ ਸ਼ਾਮਲ ਹੋਵੋ। ਅਸੀਂ ਜਿਹੜਾ ਇਹ ਇਹ ਦਿੱਲੀ ਦਾ ਲੁਟੇਰਾ ਕੇਜਰੀਵਾਲ, ਉਹਦੇ ਘਰ ਨੂੰ ਹਰ ਰੋਜ਼ ਘੇਰਨ ਦਾ ਐਲਾਨ ਕੀਤਾ ਹੋਇਆ ਤੇ ਬੀਬੀਆਂ ਨੂੰ ਬੇਨਤੀ ਹੈ ਕਿ ਇਹਦੇ 'ਚ ਵੱਧ ਚੜ੍ਹ ਕੇ ਸ਼ਾਮਲ ਹੋਵੋ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹਨੇ ਵੋਟਾਂ ਬੀਬੀਆਂ ਕੋਲੋਂ ਹੀ ਵੱਧ ਲਈਆਂ ਸੀ ਹਜ਼ਾਰ ਹਜ਼ਾਰ ਰੁਪਏ ਦੇ ਨਾਂ ਤੇ, ਪਰ ਕਿੱਡਾ ਵੱਡਾ ਧੋਖਾ ਕੀਤਾ ਕਿ ਉਹ ਹਜ਼ਾਰ ਰੁਪਇਆ ਦਾ ਬੀਬੀਆਂ ਨੂੰ ਕੀ ਦੇਣਾ ਸੀ, ਤੇ ਉਲਟਾ ਜਿਹੜਾ ਪੰਜਾਬ ਨੂੰ, ਪੰਜਾਬ ਦੇ ਖਜ਼ਾਨੇ ਨੂੰ ਲੁੱਟ ਲਿਆ, ਪੰਜਾਬ ਦੀ ਜ਼ਮੀਨ ਨੂੰ ਲੁੱਟ ਰਹੇ ਹੈ, ਲੋਕਾਂ ਦੇ ਢਿੱਡ ਤੇ ਲੱਤ ਮਾਰ ਚੁੱਕੇ ਹੈ। ਕਣਕ, ਆਟਾ, ਦਾਲ ਸਭ ਕੁਝ ਬੰਦ ਹੋ ਚੁੱਕਿਆ ਹੈ, ਕੋਈ ਸ਼ਗਨ ਸਕੀਮਾਂ ਨਹੀਂ, ਕੁਝ ਨਹੀਂ ਹੈਗਾ। ਸੋ ਇਸ ਕਰਕੇ ਸਾਨੂੰ ਇਸ ਮੁੱਦੇ ਤੇ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੋ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ, ਲੋਕਾਂ ਦੀ ਪਾਰਟੀ ਹੈ। ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜਿੰਨਾ ਕੰਮ ਪੰਜਾਬ ਦੇ ਲਈ ਕੀਤਾ, ਉਹ ਅੱਜ ਵੀ ਉਹ ਮੂੰਹ ਚੜ੍ਹ ਕੇ ਬੋਲਦਾ ਹੈ ਤੇ ਉਹਦਾ ਕੋਈ ਤੋੜ ਨਹੀਂ ਹੈਗਾ। ਸੋ ਇਸ ਕਰਕੇ ਆਪਾਂ ਆਪਦੀ ਮਾਂ ਪਾਰਟੀ ਨੂੰ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਉਹਦੀ ਇੱਕ ਝੰਡੇ ਹੇਠ ਲੜਾਈ ਲੜੀਏ ਤੇ ਇਹਨਾਂ ਲੁਟੇਰਿਆਂ ਨੂੰ ਪੰਜਾਬ ਦੇ ਵਿੱਚੋਂ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।